ਕੋਠੇ ਚੜ੍ਹ ਕੇ ਮੱਖਣ ਸ਼ਾਹ ਨੇ ਰੌਲਾ ਪਾ ਦਿੱਤਾ, ਪੱਲਾ ਫੇਰ ਕੇ ਸਾਰੇ ਜੱਗ ਵਿੱਚ ਢੋਲ ਵਜਾ ਦਿੱਤਾ।
ਅੱਜ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿੱਚ ਸਾਚਾ ਗੁਰੂ ਲਾਧੋ ਦਿਵਸ ਬਹੁਤ ਹੀ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ ਹੈ ਤੇ ਮੈਂ ਅੱਜ ਦੇ ਦਿਨ ਤੇ ਸਮੂਹ ਸਿੱਖ ਜਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਆਸ ਕਰਦਾ ਹਾਂ ਜਿਹੜਾ ਇਹ ਹੋਕਾ ਉਦੋਂ ਬਾਬਾ ਮੱਖਣ ਸ਼ਾਹ ਨੇ ਦਿੱਤਾ ਸੀਗਾ, ਅੱਜ ਫੇਰ ਅਸੀਂ ਉਸੇ ਹੋਕੇ ਨੂੰ ਯਾਦ ਕਰੀਏ।
ਸਾਹਮਣੇ ਆ ਗਿਆ ਸੱਚ ਜੋ ਵਿੱਚ ਸੀ ਤਾਲੇ ਦੇ ਲੋਕੋ, ਨੌਵਾਂ ਨਾਨਕ ਮਿਲ ਗਿਆ ਵਿੱਚ ਬਕਾਲੇ ਦੇ ਲੋਕੋ, ਨੌਵਾਂ ਨਾਨਕ ਮਿਲ ਗਿਆ ਵਿੱਚ ਬਕਾਲੇ ਦੇ ਲੋਕੋ।
ਇਹ ਉਹ ਮਹਾਨ ਦਿਨ ਹੈ ਜਦੋਂ ਗੁ- ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਕੋਠੇ ਚੜ੍ਹ ਕੇ ਤੇ ਪੱਲੂ ਫੇਰ ਕੇ ਕਿਹਾ ਸੀ, ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ। ਜਿਹੜੇ ਨਕਲੀ ਦੰਭੀ ਪਖੰਡੀ ਗੁਰੂ ਮੰਜੀਆਂ ਲਾ ਕੇ ਬੈਠੇ ਸਨ, ਉਹ ਸਾਰੇ ਆਪਣਾ ਬੋਰੀ ਬਿਸਤਰਾ ਚੁੱਕ ਕੇ ਭੱਜ ਗਏ।
ਜੋ ਗੁਰਮੁਖ ਨਾਮ ਧਿਆਏ ਦੇ ਤਿਨ ਦਰਸ਼ਨ ਦੀਜੈ।
ਮੈਂ ਸਾਰੇ ਸਮੁੱਚੇ ਜਗਤ ਨੂੰ ਅੱਜ ਸਾਚਾ ਗੁਰੂ ਲਾਧੋ ਦਿਵਸ ਤੇ ਜੋ ਲੱਖ ਲੱਖ ਵਧਾਈਆਂ ਦੇਣਾ।
ਜਦੋਂ ਪੰਜ ਮੋਹਰਾਂ ਰੱਖੀਆਂ, ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਬਚਨ ਆਖੇ, ਮੱਖਣ ਸ਼ਾਹ, ਜਿਹੜੀ ਅਰਦਾਸ ਕੀਤੀ ਸੀ ਉਹ ਤੇਰੀ ਕੀ ਸੀ? ਆਹ ਦੇਖ ਮੇਰਾ ਮੋਢਾ ਦੇਖ, ਤੇਰੇ ਜਹਾਜ਼ ਨੂੰ ਬੰਦੇ ਲਾਉਣ ਵਾਸਤੇ ਮੇਰੇ ਮੋਢੇ ਦੇ ਨਿਸ਼ਾਨ ਅੱਜ ਵੀ ਹੈਗੇ ਆ।
ਹਮ ਤਿਨ ਕੇ ਚਰਨ ਪਖਾਲ ਦੇ, ਧੂੜ ਕੋਲ ਕੋਲ ਪੀਜੈ, ਧੂੜ ਕੋਲ ਕੋਲ ਪੀਜੈ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ। ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ Global ਇਵੈਂਟ। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਕਰਵਾਏ ਗਏ ਸਮਾਗਮ। ਅਸੀਂ ਦਿਖਾਉਂਦੇ ਹਾਂ ਕਿ Punjabi ਕਮਿਊਨਿਟੀ ਦੁਆਰਾ ਕਿੱਥੇ-ਕਿੱਥੇ ਮੇਲੇ ਲਗਾਏ ਗਏ ਨੇ ਜਾਂ ਫਿਰ ਕਿੱਥੇ-ਕਿੱਥੇ ਵੱਡੇ-ਵੱਡੇ ਟੂਰਨਾਮੈਂਟ ਕਰਵਾਏ ਗਏ ਨੇ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ New York ਦੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿਖੇ ਧੂਮਧਾਮ ਦੇ ਨਾਲ ਸਾਚਾ ਗੁਰੂ ਲਾਧੋ ਰੇ ਦਿਵਸ ਮਨਾਇਆ ਗਿਆ। ਇਲਾਕੇ ਦੀ ਸਾਰੀ ਸੰਗਤ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੀ। ਅ, ਪ੍ਰੋਗਰਾਮ ਦੇ ਦੌਰਾਨ ਪੰਥ ਪ੍ਰਸਿੱਧ ਕੀਰਤਨੀ ਜਥੇ ਦੇ ਕਥਾਵਾਚਕਾਂ ਵੱਲੋਂ ਸੰਗਤ ਨੂੰ ਇਸ ਦਿਵਸ ਦੀ ਭੂਮਿਕਾ ਬਾਰੇ ਅਹਿਮ ਜਾਣਕਾਰੀ ਦਿੱਤੀ ਗਈ ਤੇ ਇਸ ਮੌਕੇ ਤੇ ਗਗਨਦੀਪ ਸਿੰਘ ਦੀਆਂ ਇਤਿਹਾਸਿਕ ਕਿਤਾਬਾਂ ਤੇ ਭਾਈ ਗੁਰਪ੍ਰੀਤ ਸਿੰਘ ਬੱਲੜਵਾਲ ਵਾਲਿਆਂ ਦੀਆਂ ਕਵਿਤਾਵਾਂ ਦੀਆਂ ਸੀਡੀਜ਼ ਵੀ ਰਿਲੀਜ਼ ਕੀਤੀ ਗਈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਕਿ ਇਸ ਇਵੈਂਟ ਦੇ ਦੌਰਾਨ ਕੀ ਕੁਝ ਰਿਹਾ ਖਾਸ।
ਮਾਰਚ ਸੋਲਾਂ ਸੌ ਚੌਂਹਠ ਵਿੱਚ ਅੱਠਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਜੋਤੀ ਜੋਤ ਸਮਾਉਂਦਿਆਂ ਹੀ ਗੁਰੂ ਗੱਦੀ ਦੇ ਬਾਈ ਦਾਅਵੇਦਾਰ ਬਕਾਲੇ ਨਗਰ ਵਿਖੇ ਖੜੇ ਹੋ ਗਏ, ਜਿਨ੍ਹਾਂ ਵਿੱਚੋਂ ਪ੍ਰਮੁੱਖ ਧੀਰਮਲ, ਜੋ ਗੁਰੂ ਦੀ ਔਲਾਦ ਹੋਣ ਕਰਕੇ ਆਪਣੇ ਆਪ ਨੂੰ ਸਭ ਤੋਂ ਤਗੜਾ ਦਾਅਵੇਦਾਰ ਸਮਝ ਰਿਹਾ ਸੀ। ਇਹ ਤੇ ਇਸ ਦੇ ਚੇਲਿਆਂ ਨੇ ਸੰਗਤਾਂ ਨੂੰ ਹਰ ਤਰ੍ਹਾਂ ਗੁੰਮਰਾਹ ਕੀਤਾ। ਤਕਰੀਬਨ ਡੇਢ ਸਾਲ ਦਾ ਵਕਤ ਰੌਲੇ ਰੱਪੇ ਵਿੱਚ ਹੀ ਗੁਜ਼ਰਿਆ। ਭਾਈ ਮੱਖਣ ਸ਼ਾਹ ਲੁਬਾਣਾ, ਜੋ ਇੱਕ ਵੱਡੇ ਵਪਾਰੀ ਸਨ, ਪਿੰਡ ਟਾਂਡਾ ਦੇ ਰਹਿਣ ਵਾਲੇ ਸਨ, ਜੋ ਬਾਅਦ ਦੇ ਵਿੱਚ ਪਰਿਵਾਰ ਸਮੇਤ ਵਪਾਰਿਕ ਦ੍ਰਿਸ਼ਟੀਕੋਣ ਵਜੋਂ ਆ ਕੇ ਦਿੱਲੀ ਵਸ ਗਏ। ਇਹ ਗੁਰੂ ਘਰ ਦੇ ਅਨੰਨ ਸੇਵਕ ਸਨ ਤੇ ਭਾਈ ਮੱਖਣ ਸ਼ਾਹ ਦਾ ਬੇੜਾ ਇੱਕ ਵਾਰ ਸਮੁੰਦਰੀ ਤੂਫਾਨ ਦੇ ਵਿੱਚ ਗਿਰ ਗਿਆ। ਉਹਨਾਂ ਨੇ ਅਕਾਲ ਪੁਰਖ ਅੱਗੇ ਅਰਦਾਸ ਕਰਦਿਆਂ ਪੰਜ ਸੌ ਮੋਹਰਾਂ ਗੁਰੂ ਘਰ ਭੇਟ ਕਰਨ ਦੀ ਮਨੌਤ ਮੰਨੀ। ਕੁਦਰਤ ਦੇ ਰੰਗ ਬੇੜਾ ਠੀਕ ਠਾਕ ਪਾਰ ਲੰਘ ਗਿਆ। ਭਾਈ ਮੱਖਣ ਸ਼ਾਹ ਲੁਬਾਣਾ ਆਪਣੇ ਪਰਿਵਾਰ ਸਮੇਤ ਗੁਰੂ ਘਰ ਦੇ ਦਰਸ਼ਨ ਕਰਨ ਤੇ ਮਨੌਤ ਭੇਟਾ ਕਰਨ ਉੱਥੇ ਪਹੁੰਚੇ। ਉਹਨਾਂ ਨੂੰ ਪਤਾ ਲੱਗਾ ਕਿ ਅੱਠਵੇਂ ਗੁਰੂ ਸਾਹਿਬ ਜੋਤੀ ਜੋਤ ਸਮਾ ਗਏ ਨੇ ਤੇ ਨੌਵੇਂ ਗੁਰੂ ਬਕਾਲੇ ਵਿਖੇ ਨੇ, ਤਾਂ ਉਹ ਬਕਾਲੇ ਵੱਲ ਨੂੰ ਚੱਲ ਪਏ। ਬਕਾਲੇ ਬਾਈ ਮੰਜਿਆਂ ਤੇ ਬਾਈ ਗੁਰੂ ਬੈਠੇ ਸਨ, ਜੋ ਆਪਣੇ ਆਪ ਨੂੰ ਗੁਰੂ ਅਖਵਾ ਰਹੇ ਸਨ। ਭਾਈ ਮੱਖਣ ਸ਼ਾਹ ਲੁਬਾਣਾ ਇਹ ਵੇਖ ਕੇ ਹੈਰਾਨ ਹੋ ਗਏ ਤੇ ਉਹਨਾਂ ਨੇ ਸੋਚਿਆ ਕਿ ਪੰਜ ਪੰਜ ਮੋਹਰਾਂ ਦਾ ਮੱਥਾ ਟੇਕਦਾ ਹਾਂ, ਜਿਹੜਾ ਸੱਚਾ ਗੁਰੂ ਹੋਵੇਗਾ ਆਪਣੀ ਮਨੌਤ ਆਪੇ ਮੰਗ ਲਵੇਗਾ। ਸਭ ਨੇ ਅਸੀਸਾਂ ਦਿੱਤੀਆਂ, ਪਰ ਕਿਸੇ ਨੇ ਕੁਝ ਨਾ ਕਿਹਾ। ਉਹ ਬੜੇ ਹੀ ਨਿਰਾਸ਼ ਹੋ ਗਏ। ਇਸ ਮੌਕੇ ਤੇ ਕਿਸੇ ਨੇ ਉਹਨਾਂ ਨੂੰ ਗੁਰੂ ਤੇਗ ਬਹਾਦਰ ਜੀ ਦੀ ਦੱਸ ਪਾਈ, ਤਾਂ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਅੱਗੇ ਪੰਜ ਮੋਹਰਾਂ ਦਾ ਮੱਥਾ ਟੇਕਿਆ, ਤਾਂ ਉਹਨਾਂ ਨੇ ਕਿਹਾ ਕਿ ਬਾਕੀ ਮੋਹਰਾਂ ਕਿੱਥੇ ਨੇ? ਇਹ ਗੱਲ ਸੁਣਦਿਆਂ ਹੀ ਭਾਈ ਮੱਖਣ ਸ਼ਾਹ ਲੁਬਾਣਾ ਖੁਸ਼ੀ ਦੇ ਨਾਲ ਖਿੜ ਗਏ। ਕੋਠੇ ਚੜ੍ਹ ਕੇ ਉਹਨਾਂ ਪੱਲੂ ਫੇਰਿਆ ਤੇ ਉੱਚੀ ਉੱਚੀ ਐਲਾਨਿਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਸੰਗਤਾਂ ਲੋਭੀ ਗੁਰੂਆਂ ਤੋਂ ਹਟ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਬਾਰ ਆਉਣੀਆਂ ਸ਼ੁਰੂ ਹੋ ਗਈਆਂ ਤੇ ਉਸੇ ਦਿਨ ਤੋਂ ਸੰਸਾਰ ਭਰ ਦੇ ਵਿੱਚ ਵਸਦੇ ਸਿੱਖਾਂ ਵੱਲੋਂ ਇਸ ਦਿਨ ਨੂੰ ਸਾਚਾ ਗੁਰੂ ਲਾਧੋ ਰੇ ਦਿਵਸ ਦੇ ਰੂਪ ਵਿੱਚ ਮਨਾਇਆ ਜਾਣ ਲੱਗਾ। ਇਸੇ ਲੜੀ ਤਹਿਤ New York ਦੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿਖੇ ਵੀ ਗੁਰੂ ਘਰ ਦੀ ਕਮੇਟੀ ਵੱਲੋਂ ਮਹਾਨ ਸਮਾਗਮ ਕਰਵਾਏ ਜਾਂਦੇ ਨੇ, ਜਿਸ ਦੇ ਵਿੱਚ ਜਿੱਥੇ ਗੁਰੂ ਘਰ ਦੇ ਅੰਦਰ ਧਾਰਮਿਕ ਸਮਾਗਮ ਹੁੰਦੇ ਨੇ, ਉੱਥੇ ਹੀ ਗੁਰੂ ਘਰ ਦੇ ਬਾਹਰ ਸੰਗਤ ਦੇ ਲਈ ਲੰਗਰ ਅਤੇ ਬੱਚਿਆਂ ਦੇ ਲਈ ਝੂਲਿਆਂ ਦੇ ਖਾਸ ਇੰਤਜ਼ਾਮ ਕੀਤੇ ਜਾਂਦੇ ਨੇ। ਇਸ ਲੜੀ ਤਹਿਤ ਬੀਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ New York ਦੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿਖੇ ਸਾਚਾ ਗੁਰੂ ਲਾਧੋ ਰੇ ਦਿਵਸ ਉੱਚ ਪੱਧਰ ਤੇ ਮਨਾਇਆ ਗਿਆ। ਇਲਾਕੇ ਦੀ ਸਾਰੀ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੀ। ਸਮਾਗਮ ਦੇ ਦੌਰਾਨ ਪੰਥ ਪ੍ਰਸਿੱਧ ਕਥਾਵਾਚਕ ਅਤੇ ਕੀਰਤਨੀ ਜਥਿਆਂ ਵੱਲੋਂ ਸੰਗਤ ਨੂੰ ਇਸ ਦਿਨ ਦੇ ਵਿਸ਼ੇਸ਼ ਇਤਿਹਾਸ ਤੋਂ ਜਾਣੂ ਕਰਵਾਇਆ ਗਿਆ।
ਜਿਨ ਕੇ ਨਾਮ ਧਿਆਏ ਦੇ ਤਿਨ ਦਰਸ਼ਨ ਦੀਜੈ। ਜੋ ਗੁਰਮੁਖ ਨਾਮ ਧਿਆਏ ਦੇ ਤਿਨ ਦਰਸ਼ਨ ਦੀਜੈ। ਹਮ ਤਿਨ ਕੇ ਚਰਨ ਪਖਾਲ ਦੇ, ਹਮ ਤਿਨ ਕੇ ਚਰਨ ਪਖਾਲ ਦੇ, ਧੂੜ ਕੋਲ ਕੋਲ ਪੀਜੈ, ਧੂੜ ਕੋਲ ਕੋਲ ਪੀਜੈ।
ਲੇਕਿਨ ਬਾਬਾ ਮੱਖਣ ਸ਼ਾਹ ਦੀ ਪਰਖ ਵਿੱਚ ਕੋਈ ਵੀ ਪੂਰਾ ਨਹੀਂ ਉਤਰਿਆ। ਅਖੀਰ ਪਤਾ ਲੱਗਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਸਜਾਦੇ ਆ। ਜਦੋਂ ਉੱਥੇ ਗਏ, ਕੋਈ ਸਹਿਮਤ ਹੋਵੇ ਜਾਂ ਨਾ ਹੋਵੇ, ਤਵਾਰੀਖ ਦੇ ਪੰਨਿਆਂ ਤੇ ਆ, ਬਾਬਾ ਸਰੂਪ ਦਾਸ ਭੱਲਾ ਲਿਖਿਆ ਹੈ ਕਿ ਜਦੋਂ ਪੰਜ ਮੋਹਰਾਂ ਰੱਖੀਆਂ, ਕਿਉਂਕਿ ਮੇਰੇ ਕੋਲ ਗੱਲ ਇਹ ਪਹੁੰਚੀ ਸੀ ਕਿ ਇਹ ਗੱਲ ਇਤਿਹਾਸ 'ਚ ਮਿਲਦੀ ਨਹੀਂ, ਮੇਰੇ ਕੰਪਿਊਟਰ 'ਤੇ ਫੀਡ ਹੈ, ਮਹਿਮਾ ਪ੍ਰਕਾਸ਼ ਤੋਂ ਹੈ ਮੇਰੇ ਕੋਲ। ਜਦੋਂ ਪੰਜ ਮੋਹਰਾਂ ਰੱਖੀਆਂ, ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਬਚਨ ਆਖੇ, ਮੱਖਣ ਸ਼ਾਹ ਜਿਹੜੀ ਅਰਦਾਸ ਕੀਤੀ ਸੀ ਉਹ ਤੇਰੀ ਕੀ ਸੀ? ਆਹ ਦੇਖ ਮੇਰਾ ਮੋਢਾ ਦੇਖ, ਤੇਰੇ ਜਹਾਜ਼ ਨੂੰ ਬੰਨੇ ਲਾਉਣ ਵਾਸਤੇ ਮੇਰੇ ਮੋਢੇ ਦੇ ਨਿਸ਼ਾਨ ਅੱਜ ਵੀ ਹੈਗੇ ਆ। ਬਾਬਾ ਮੱਖਣ ਸ਼ਾਹ ਦੇ ਅੰਤਰਜਾਮੀ ਗੁਰੂ ਨੇ ਬੁੱਝ ਲਈ, ਉਹਨੇ ਕੋਠੇ ਜਾ ਕੇ ਦੁਨੀਆ ਸਾਚਾ ਗੁਰ ਲਾਧੋ ਰੇ, ਸਾਚਾ ਗੁਰ ਲਾਧੋ ਰੇ।
ਅੱਜ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿੱਚ ਸਾਚਾ ਗੁਰੂ ਲਾਧੋ ਰੇ ਦਿਵਸ ਬਹੁਤ ਹੀ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਅਸੀਂ ਇਤਿਹਾਸ ਨੂੰ ਵਾਚਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਵੀ ਗੁਰੂ ਜਿਹੜਾ ਉਹ ਗੁਆਚਾ ਹੈ। ਗੁਰੂ ਗੁਆਚਾ ਨਹੀਂ ਹੈਗਾ। ਗੁਰੂ ਨੇ ਵਡਿਆਈ ਦਿੱਤੀ ਬਾਬਾ ਮੱਖਣ ਸ਼ਾਹ ਨੂੰ ਪ੍ਰਗਟ ਕਰਨ ਵਾਸਤੇ ਵੀ, ਜਾਣੀ ਕਿ ਇੱਕ ਸਾਹਮਣੇ ਲਿਆਉਣ ਵਾਸਤੇ ਦੁਨੀਆ ਤੇ। ਹੋਰ ਵੀ ਬੜੇ ਸਿੱਖ ਸੀਗੇ, ਤਾਂ ਉਹਨਾਂ ਨੇ ਹੋਕਾ ਦਿੱਤਾ ਔਰ ਕਿੰਨੀ ਪਾਵਰ ਸੀ ਉਹਨਾਂ ਦੀ, ਜਿਹੜੀ ਉਹਨਾਂ ਦੀ ਗੱਲ ਜਿਹੜੀ ਕਹੀ ਹੋਈ ਹਰ ਕਿਸੇ ਨੇ ਮੰਨੀ ਔਰ ਜਿਹੜਾ ਅਸਲੀ ਗੁਰੂ ਸੀਗਾ ਉਹਦੇ ਲੜ ਲੱਗੇ ਸਾਰੇ। ਕਿਉਂਕਿ ਅੱਜ ਵੀ ਅਸੀਂ ਉਹੀ ਗੱਲ ਸਮਝ ਕੇ ਬੈਠ ਗਏ ਹਾਂ ਵੀ ਗੁਰੂ ਜਿਹੜਾ ਉਹ ਗੁਆਚ ਗਿਆ। ਵਾਕਿਆ ਹੀ ਗੁਰੂ ਉਹਨਾਂ ਦਾ ਹੀ ਗੁਆਚ ਗਿਆ ਜਿਨ੍ਹਾਂ ਨੇ ਗੁਰੂ ਨੂੰ ਛੱਡ ਕੇ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਡੇਰੇਦਾਰ, ਪਖੰਡੀ, ਹੋਰ ਜਿਹੜੇ ਬਾਬੇ ਨੇ ਉਹਨਾਂ ਦੇ ਪਿੱਛੇ ਲੱਗ ਤੁਰੇ। ਇਸ ਤਰ੍ਹਾਂ ਪਹਿਲਾਂ ਵੀ ਇਹੋ ਚੀਜ਼ ਸੀਗੀ, ਉਹੀ ਚੀਜ਼ ਹੁਣ ਸਾਡੇ ਨਾਲ ਵਾਪਰ ਰਹੀ ਹੈ। ਮੈਂ ਸਮੂਹ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ ਉਹਨਾਂ ਨੂੰ ਛੱਡੀਏ ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ। ਸਾਡਾ ਸੱਚਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਤੇ ਮੈਂ ਅੱਜ ਦੇ ਦਿਨ ਤੇ ਸਮੂਹ ਸਿੱਖ ਜਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਆਸ ਕਰਦਾ ਹਾਂ ਜਿਹੜਾ ਇਹ ਹੋਕਾ ਉਦੋਂ ਬਾਬਾ ਮੱਖਣ ਸ਼ਾਹ ਨੇ ਦਿੱਤਾ ਸੀਗਾ, ਅੱਜ ਫੇਰ ਅਸੀਂ ਉਸੇ ਹੋਕੇ ਨੂੰ ਯਾਦ ਕਰੀਏ ਤਾਂ ਦੂਸਰੇ ਪਖੰਡੀਆਂ ਡੇਰੇਦਾਰਾਂ ਨੂੰ ਛੱਡ ਕੇ ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ।
ਅੱਜ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਵਿੱਚ ਜੋ ਸਾਚਾ ਗੁਰੂ ਲਾਧੋ ਦਿਵਸ ਮਨਾਇਆ ਜਾ ਰਿਹਾ ਹੈ, ਇਸ ਦੇ ਸੰਬੰਧ ਵਿੱਚ ਗੁਰੂ ਘਰ ਵਿੱਚ ਮੇਰੇ ਵੀਰਾਂ ਨੇ ਬਹੁਤ ਸਟਾਲਾਂ ਦੀ ਸੇਵਾ ਕਰ ਰਹੇ ਨੇ। ਨਾਲ ਹੀ ਗੁਰੂ ਘਰ ਵਿੱਚ ਜੋ ਬਹੁਤ ਵੱਡੇ ਪੱਧਰ ਤੇ ਸੰਗਤ ਪਹੁੰਚ ਰਹੀ ਹੈ, ਮੈਂ ਸਾਰੇ ਸਮੁੱਚੇ ਜਗਤ ਨੂੰ ਅੱਜ ਸਾਚਾ ਗੁਰੂ ਲਾਧੋ ਦਿਵਸ ਤੇ ਜੋ ਲੱਖ ਲੱਖ ਵਧਾਈਆਂ ਦੇਣਾ। ਨਾਲ ਹੀ ਜੋ ਭਾਈ ਗੁਰਪ੍ਰੀਤ ਸਿੰਘ ਬੱਲੜਵਾਲ, ਉਹਨਾਂ ਨੇ ਜੋ ਅੱਜ ਤਿੰਨ ਕਵਿਤਾਵਾਂ ਜੋ YouTube ਤੇ ਰਿਲੀਜ਼ ਕੀਤੀਆਂ ਨੇ, ਮੈਂ ਬੇਨਤੀ ਕਰਦਾ ਹੱਥ ਜੋੜ ਕੇ, ਉਹ ਭਾਈ ਗੁਰਪ੍ਰੀਤ ਸਿੰਘ ਬੱਲੜਵਾਲ ਦੇ YouTube ਦੇ ਚੈਨਲ ਤੇ ਜਾ ਕੇ ਉਹ ਕਵਿਤਾਵਾਂ ਸੁਣੋ ਤੇ ਆਪਾਂ ਜੋ ਬਾਬੇ ਮੱਖਣ ਸ਼ਾਹ ਲਬਾਣਾ ਦਾ ਇਤਿਹਾਸ ਆਪਾਂ ਸਰਵਣ ਕਰ ਸਕੀਏ।
ਇਸ ਮੌਕੇ ਤੇ ਗੁਰੂ ਘਰ ਦੇ ਹੈੱਡ ਗ੍ਰੰਥੀ ਗਿਆਨੀ ਜਸਪਾਲ ਸਿੰਘ ਵੱਲੋਂ ਵਿਸ਼ੇਸ਼ ਦਿਨ ਦੇ ਇਤਿਹਾਸ ਦੀ ਜਾਣਕਾਰੀ ਸਾਂਝੀ ਕੀਤੀ ਗਈ।
ਅੱਜ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ New York ਵਿਖੇ ਸਾਚਾ ਗੁਰੂ ਲਾਧੋ ਰੇ ਦਿਵਸ ਬੜੇ ਸ਼ਰਧਾ, ਭਾਵਨਾ ਤੇ ਪਿਆਰ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਉਹ ਮਹਾਨ ਦਿਨ ਹੈ ਜਦੋਂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਕੋਠੇ ਚੜ੍ਹ ਕੇ ਤੇ ਪੱਲੂ ਫੇਰ ਕੇ ਕਿਹਾ ਸੀ, ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ। ਜਿਹੜੇ ਨਕਲੀ ਦੰਭੀ ਪਖੰਡੀ ਗੁਰੂ ਮੰਜੀਆਂ ਲਾ ਕੇ ਬੈਠੇ ਸਨ, ਉਹ ਸਾਰੇ ਆਪਣਾ ਬੋਰੀ ਬਿਸਤਰਾ ਚੁੱਕ ਕੇ ਭੱਜ ਗਏ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਗਟ ਹੋਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਹ ਦਿਨ ਅੱਜ ਸਾਰੀ ਦੁਨੀਆ ਨੂੰ ਯਾਦ ਕਰਾਉਣ ਲਈ ਬਾਬਾ ਮੱਖਣ ਸ਼ਾਹ ਨੇ ਜਿਹੜੇ ਬਚਨ ਕਹੇ ਸੀ ਨਾ ਕਿ ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ। ਅੱਜ ਸੰਸਾਰ ਦੇ ਵਿੱਚ ਗੁਰੂ ਤੇ ਸਾਡੇ ਕੋਲ ਹੈ, ਲੱਗਦਾ ਬਹੁਤ ਸਾਰੇ ਭੋਲੇ ਭਾਲੇ ਸਿੱਖ ਗੁੰਮਦੇ ਜਾ ਰਹੇ ਨੇ। ਕੋਈ ਕਿਸੇ ਪਾਸੇ ਭੱਜ ਰਿਹਾ ਹੈ, ਕੋਈ ਕਿਸੇ ਪਾਸੇ ਭੱਜ ਰਿਹਾ ਹੈ। ਨਕਲੀ ਗੁਰੂ, ਦੰਭੀ ਗੁਰੂ, ਪਖੰਡੀ ਗੁਰੂ, ਉਹਨਾਂ ਤੋਂ ਛੁਟਕਾਰਾ ਪਾਉਣ ਲਈ ਤੇ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਰਹਿਣ ਲਈ, ਇਹ ਇਹ ਲੋਕਾਂ ਨੂੰ ਯਾਦ ਕਰਾਉਣ ਲਈ ਕਿ ਸਾਡਾ ਅਸਲ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਅਸੀਂ ਕਿਸੇ ਹੋਰ ਦੇ ਅੱਗੇ ਮੱਥਾ ਨਹੀਂ ਟੇਕਣਾ। ਤੋ ਇਹ ਦਿਨ ਇੱਥੇ ਮਨਾਉਣਾ ਸ਼ੁਰੂ ਕੀਤਾ। ਹਰ ਸਾਲ ਇੰਡੀਆ ਵੀ ਮਨਾਇਆ ਜਾਂਦਾ ਹੈ। ਬਹੁਤ ਸਾਰੀਆਂ ਸੰਸਥਾਵਾਂ ਇਹ ਦਿਨ ਨੂੰ ਬੜੇ ਸ਼ਰਧਾ, ਭਾਵਨਾ ਤੇ ਪਿਆਰ ਨਾਲ ਮਨਾਉਂਦੀਆਂ ਨੇ। ਆਓ, ਜਿਹੜਾ ਸਾਡਾ ਮਿਸ਼ਨ ਹੈ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ ਹੈ, ਉਸ ਪਾਸੇ ਵੱਲ ਅੱਗੇ ਵਧੀਏ, ਨਕਲੀ ਦੰਭੀ ਪਖੰਡੀਆਂ ਗੁਰੂਆਂ ਤੋਂ ਆਪਣਾ ਖਹਿੜਾ ਛਡਾਈਏ, ਪੂਰੇ ਗੁਰੂ ਦੇ ਨਾਲ ਜੁੜੀਏ। ਪੂਰੇ ਗੁਰੂ ਨਾਲ ਜੁੜ ਕੇ ਹੀ ਸਾਡਾ ਭਲਾ ਹੋ ਸਕਦਾ ਹੈ। ਤੋ ਮੈਂ ਸਮੁੱਚੇ ਸਿੱਖ ਜਗਤ ਨੂੰ ਅੱਜ ਸਾਚੇ ਗੁਰੂ ਲਾਧੋ ਦੇ ਦਿਵਸ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ ਜੀ।
ਇਸ ਪ੍ਰੋਗਰਾਮ ਦੇ ਵਿੱਚ ਗਗਨਦੀਪ ਸਿੰਘ ਵਿਸ਼ੇਸ਼ ਤੌਰ ਤੇ ਇੰਡੀਆ ਤੋਂ ਸ਼ਾਮਿਲ ਹੋਣ ਦੇ ਲਈ ਪਹੁੰਚੇ। ਤੁਹਾਨੂੰ ਦੱਸ ਦਈਏ ਕਿ ਗਗਨਦੀਪ ਸਿੰਘ ਉਹ ਸ਼ਖਸੀਅਤ ਨੇ ਜੋ ਹਰਿਆਣਾ ਗਵਰਨਮੈਂਟ ਦੇ ਵਿੱਚ ਉੱਚ ਅਹੁਦੇ ਤੇ ਤੈਨਾਤ ਨੇ। ਗਗਨਦੀਪ ਸਿੰਘ ਸਿੱਖ ਇਤਿਹਾਸ ਤੇ ਖੋਜ ਕਰ ਰਹੇ ਨੇ ਕਿ ਗੁਰੂ ਨਾਨਕ ਦੇਵ ਜੀ ਤੋਂ ਬਾਬਾ ਬੰਦਾ ਸਿੰਘ ਬਹਾਦਰ ਤੱਕ ਉਹ ਕਿਹੜੀਆਂ ਇਤਿਹਾਸਿਕ ਚੀਜ਼ਾਂ ਨੇ ਜਿਨ੍ਹਾਂ ਤੋਂ ਸਿੱਖ ਸੰਗਤ ਨੂੰ ਵਾਂਝਾ ਰੱਖਿਆ ਜਾ ਰਿਹਾ ਹੈ। ਗਗਨਦੀਪ ਸਿੰਘ ਵੱਲੋਂ ਸਾਰਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜਨ ਦੀ ਵਿਸ਼ੇਸ਼ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੀ ਪ੍ਰਬੰਧਕ ਕਮੇਟੀ ਦੇ ਪ੍ਰੈਜ਼ੀਡੈਂਟ ਦਲੇਰ ਸਿੰਘ ਵਧਾਈ ਦੇ ਪਾਤਰ ਨੇ, ਜਿਨ੍ਹਾਂ ਵੱਲੋਂ ਸਿੱਖ ਹਿਸਟੋਰੀਅਨਸ ਨੂੰ ਇਤਿਹਾਸ ਖੋਜਣ ਦੇ ਲਈ ਸਪੋਰਟ ਕੀਤੀ ਜਾਂਦੀ ਹੈ। ਉੱਥੇ ਹੀ ਸਿੱਖ ਸੰਗਤ ਦੇ ਰੂਬਰੂ ਵੀ ਕਰਵਾਇਆ ਜਾਂਦਾ ਹੈ ਤਾਂ ਕਿ ਸੰਗਤ ਦੇ ਗਿਆਨ ਵਿੱਚ ਹੋਰ ਜ਼ਿਆਦਾ ਵਾਧਾ ਹੋ ਸਕੇ। ਇਸ ਮੌਕੇ ਤੇ ਜਿੱਥੇ ਗਗਨਦੀਪ ਸਿੰਘ ਵੱਲੋਂ ਲਿਖੀਆਂ ਦੋ ਇਤਿਹਾਸਿਕ ਕਿਤਾਬਾਂ ਨੂੰ ਰਿਲੀਜ਼ ਕੀਤਾ ਗਿਆ, ਉੱਥੇ ਹੀ ਗਗਨਦੀਪ ਸਿੰਘ ਵੱਲੋਂ ਸੰਗਤ ਨੂੰ ਸੰਬੋਧਨ ਕਰਦਿਆਂ ਕਈ ਇਤਿਹਾਸਿਕ ਗੱਲਾਂ ਤੋਂ ਵੀ ਜਾਣੂ ਕਰਵਾਇਆ ਗਿਆ।
ਜਿਹੜੇ ਲੁਬਾਣੇ ਬੰਜਾਰੇ ਸਿੱਖ ਪਹਿਲੇ ਨਾਨਕ ਤੋਂ ਲੈ ਕੇ ਬੰਦਾ ਸਿੰਘ ਬਹਾਦਰ ਤੱਕ ਪੀੜ੍ਹੀ ਦਰ ਪੀੜ੍ਹੀ ਕੰਮ ਕਰਦੇ ਰਹੇ ਤੇ ਸ਼ਹੀਦੀਆਂ ਦਿੰਦੇ ਰਹੇ, ਇਹ ਉਸ ਮਸਲੇ ਨਾਲ ਹੈ। ਇਹ ਡਾਟਸ ਨੂੰ ਇਹ ਕਨੈਕਟ ਕਰਦਾ ਹੈ। ਆ ਇਹ ਦੋ ਬੁੱਕਸ ਨੇ ਜੋ ਮੈਂ ਲੈ ਕੇ ਆਇਆ, ਪਹਿਲੇ ਇਹਦੇ ਬਾਰੇ ਦੱਸਦਾ। ਇੱਕ ਗੁਰੂ ਨਾਨਕ ਪਾਤਸ਼ਾਹ ਹਲੀਮੀ ਰਾਜ ਹੈ ਵੀ ਕਿਸ ਤਰੀਕੇ ਨਾਲ ਇੱਥੇ ਅਲਟੀਮੇਟਲੀ ਜੜ੍ਹਾਂ ਪੱਟੀਆਂ ਗਈਆਂ ਮੁਗਲ ਰਾਜ ਦੀਆਂ। ਉਹ ਦੂਸਰੀ ਬੁੱਕ ਛੋਟੀ ਬੁੱਕ ਹੈ, A Short History on Guru Nanak Patshah Halimi Raj। ਇਹਦੇ ਲੀਫਲੈਟਸ ਵੀ ਨੇ, ਕਈ ਵਾਰੀ ਸਾਡੀ ਰੀਡਿੰਗ ਹੈਬਿਟਸ ਨਹੀਂ ਹੁੰਦੀਆਂ, ਤੇ ਅੰਗਰੇਜ਼ੀ ਤੇ Punjabi 'ਚ ਇਹਦੇ ਚਾਰ ਲੀਫਲੈਟਸ ਵੀ ਨੇ। ਤੁਸੀਂ ਉਹਨੂੰ ਦਸ ਪੇਜਾਂ ਦੇ ਲੀਫਲੈਟ ਹੈ, ਆਰਾਮ ਨਾਲ ਪੜ੍ਹ ਲਓ, ਤੁਹਾਨੂੰ ਇਸ ਹਿਸਟਰੀ ਬਾਰੇ ਪਤਾ ਲੱਗ ਜਾਏਗਾ ਜੀ। ਇਹ ਜਿਹੜੀ ਹਿਸਟਰੀ ਹੈ ਜੀ, ਇਹ ਦੋ ਸੌ ਸੱਠ ਸਾਲ ਦੀ ਹਿਸਟਰੀ ਹੈ, ਰੈਵੋਲੂਸ਼ਨ ਆਫ ਟਰੁੱਥ। ਔਰ ਬੇਸਿਕਲੀ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਆਪਣਾ ਮਿਸ਼ਨ ਹੈ ਉਹ ਗਿਆਰਾਂ ਸਾਲ ਦੀ ਉਮਰ 'ਚ ਸ਼ੁਰੂ ਕਰਤਾ। ਗਿਆਰਾਂ ਸਾਲ ਦੀ ਉਮਰ 'ਚ ਜਦੋਂ ਬ੍ਰਾਹਮਣ ਗੁਰੂ ਨਾਨਕ ਪਾਤਸ਼ਾਹ ਨੂੰ ਜਨੇਊ ਪਾਉਣ ਵਾਸਤੇ ਆਏ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਜਨੇਊ ਪਾਉਣ ਤੋਂ ਮਨਾ ਕਰਤਾ। ਮਿਸ਼ਨ ਚੌਦਾਂ ਸੌ ਅੱਸੀ 'ਚ ਉਸ ਦਿਨ ਸ਼ੁਰੂ ਹੋ ਗਿਆ। ਚੌਦਾਂ ਸੌ ਅੱਸੀ 'ਚੋਂ ਉਸ ਦਿਨ ਮਿਸ਼ਨ ਦਾ ਆਗਾਜ਼ ਸੀਗਾ।
ਇਸ ਸਮਾਗਮ ਦੇ ਦੌਰਾਨ ਬੁਲਾਰਿਆਂ ਵੱਲੋਂ ਸੰਗਤ ਦੇ ਨਾਲ ਗੁਰੂ ਲਾਧੋ ਰੇ ਦਿਵਸ ਸੰਬੰਧੀ ਆਪੋ ਆਪਣੇ ਵਿਚਾਰ ਸਾਂਝੇ ਕੀਤੇ ਗਏ।
ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਸਾਰੇ ਵੀਰ ਭੈਣ ਭਰਾ, ਜਿੱਥੇ ਆਪਾਂ ਯੋਗਦਾਨ ਦੂਸਰੇ ਪਾਸੇ ਕਰਦੇ ਹਾਂ, ਦਸਵੰਧ ਕਰਦੇ ਹਾਂ, ਆਓ ਆਪਾਂ ਆਪਣੀ ਹਿਸਟਰੀ ਲੱਭੀਏ। ਲੱਖਾਂ ਕਰੋੜਾਂ ਅਰਬਾਂ ਰੁਪਏ ਦੀ ਸਾਡੀ ਹਿਸਟਰੀ ਜਿਹੜੀ ਉਹ ਰੁਲਦੀ ਪਈ ਹੈ, ਕੋਈ ਉਹਨਾਂ ਨੂੰ ਸੰਭਾਲਣ ਵਾਲਾ ਨਹੀਂ। ਤੁਸੀਂ ਨਵੇਂ ਵਾਰਸ ਪੈਦਾ ਹੋਏ ਹੋ, ਤੁਸੀਂ ਉਹਨਾਂ ਨੂੰ ਸੰਭਾਲਣਾ। ਭਾਈ ਸਾਹਿਬ ਜੀ ਤੁਹਾਡੀ ਝੋਲੀ 'ਚ ਪੂਰਾ ਇਤਿਹਾਸ ਪਾ ਕੇ ਚੱਲੇ ਹਨ। ਅੱਗੋਂ ਤੁਸੀਂ ਕੀ ਕਰਨਾ ਹੈ ਜਾਂ ਤੁਹਾਡੇ ਬੱਚਿਆਂ ਨੇ ਕੀ ਕਰਨਾ ਹੈ? ਬਾਹਰ ਇੰਗਲਿਸ਼ 'ਚ ਬੁੱਕਾਂ ਨੇ, ਬੁੱਕਾਂ ਰਿਲੀਜ਼ ਹੋਣੀਆਂ ਨੇ, ਬੁੱਕਾਂ ਲੈ ਕੇ ਜਾਓ, ਫ੍ਰੀ ਆਫ ਕੋਸਟ ਬੁੱਕਾਂ ਹਨ, ਬੁੱਕਾਂ ਲੈ ਕੇ ਜਾਓ, ਆਪਣੇ ਬੱਚਿਆਂ ਨੂੰ ਪੜ੍ਹਾਓ। ਸਾਡਾ ਵਿਰਸਾ ਕਿੰਨਾ ਅਮੀਰ ਸੀ। ਅੰਬਾਨੀ, ਅਡਾਨੀ ਜੋ ਤੇ ਬਿਰਲਾ, ਟਾਟਾ ਵਰਗੇ ਤੋਂ ਨਥਿੰਗ ਸੀ। ਔਰ ਅਸੀਂ ਉਹ ਅਮੀਰ ਹਾਂ ਜਿਹੜੇ ਵਰਲਡ 'ਤੇ ਰਾਜ ਕਰਨ ਵਾਲੇ ਬੰਦੇ ਸੀ।
ਅਸੀਂ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਵਿੱਚ ਉਹ ਦਿਹਾੜਾ ਬੜੀ ਵੱਡੀ ਪੱਧਰ ਤੇ ਮਨਾਉਂਦੇ ਆ। ਤੁਸੀਂ ਦੇਖਦੇ ਹੋ ਬਾਹਰ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ, ਔਰ ਜਿਹੜੇ ਰੋਡ ਬੰਦ ਕੀਤੇ ਪਏ ਨੇ। ਪਹਿਲਾਂ ਪੁਲਿਸ ਜਿਹੜੀ ਹੈ ਨਾ, ਇਹ ਨਹੀਂ ਸੀ ਕਰਨ ਦਿੰਦੀ ਹੁੰਦੀ। ਹੁਣ ਅੱਜ ਉਹਨਾਂ ਨੂੰ ਪਤਾ ਕਿ ਇਹ ਸਿੱਖ ਕੌਮ ਬਹੁਤ ਵੱਡੇ ਪੱਧਰ ਤੇ ਆ ਗਈ ਹੈ ਤੇ ਵੋਟਾਂ ਚਾਹੀਦੀਆਂ ਉਹਨਾਂ ਨੂੰ, ਨੰਬਰ ਦੀ ਗੱਲ ਹੈ। ਹੁਣ ਉਹਨਾਂ ਨੇ ਸਾਰਾ ਇਹ ਜਿਹੜਾ ਪਹਿਲਾਂ ਹੀ ਸਾਰਾ ਪ੍ਰਬੰਧ ਕਰ ਦਿੰਦੇ ਨੇ, ਦੋ ਤਿੰਨ ਬਲਾਕ ਬੰਦ ਕਰ ਦਿੰਦੇ ਨੇ। ਸੋ ਇਹ ਬੜੀ ਖੁਸ਼ੀ ਹੁੰਦੀ ਆ ਸਾਨੂੰ ਕਿ ਆਹ ਜਿਹੜਾ ਵੱਡਾ ਪ੍ਰਾਪਤੀ ਹੋਈ ਆ। ਸੋ ਇਸ ਕਰਕੇ ਬਾਜਵਾ ਜੀ, ਤੁਹਾਡਾ ਵੀ ਸਾਂਝਾ Punjab ਤੇ ਅਤੇ Punjab Global ਪ੍ਰਦੀਪ ਜੀ, ਇਹਨਾਂ ਵੱਲੋਂ ਵੀ ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਆ ਕੇ ਤੁਸੀਂ ਮੈਸੇਜ ਪਹੁੰਚਾਉਂਦੇ ਹੋ ਔਰ ਜਾਂ ਤੁਸੀਂ ਸਾਰਾ ਪੂਰੇ ਵਰਲਡ 'ਚ ਵਿਖਾਉਂਦੇ ਹੋ, ਔਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਲੱਗਦਾ, ਔਰ ਖਾਸ ਕਰਕੇ ਛੋਟੇ ਬੱਚਿਆਂ ਨੂੰ, ਬੱਚੇ ਵੀ ਅਸੀਂ ਜੋੜ ਰਹੇ ਹਾਂ ਕਿ ਵੱਧ ਤੋਂ ਵੱਧ ਕੈਂਪ ਲੱਗਦੇ ਆ ਤੇ ਬੱਚੇ ਵੀ ਜਿਹੜੇ ਨੇ ਸਾਡੇ ਸਿੱਖੀ ਨਾਲ ਬਹੁਤ ਜ਼ਿਆਦਾ ਇੱਥੇ ਜੁੜੇ ਨੇ। ਔਰ ਮੈਂ ਜ਼ਿਆਦਾ ਲੰਬਾ ਨਹੀਂ ਜਾਣਾ, ਮੈਂ ਦੁਬਾਰਾ ਫੇਰ ਸਾਰੇ ਸਿੱਖ ਜਗਤ ਨੂੰ ਔਰ ਸਾਰੇ ਸੰਸਾਰ ਦੇ ਸਾਰਿਆਂ ਨੂੰ ਜੇ ਮੈਂ ਬਹੁਤ ਬਹੁਤ ਵਧਾਈ ਦਿੰਦਾ। ਸਾਚਾ ਗੁਰੂ ਲਾਧੋ ਰੇ ਜਿਹੜਾ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਮਨਾਇਆ ਜਾ ਰਿਹਾ, ਔਰ ਤੁਹਾਡੇ ਚੈਨਲ ਨਾਲ ਵੀ ਬਹੁਤ ਬਹੁਤ ਵਧਾਈ ਦਿੰਦਾ।
ਬਾਬੇ ਬਕਾਲੇ ਦੇ ਵਿੱਚ ਸਾਚਾ ਗੁਰੂ ਲਾਧੋ ਮਨਾਇਆ ਜਾ ਰਿਹਾ ਹੈ। ਮੈਸੇਜ ਸਿਰਫ ਇਹੋ ਹੀ ਹੈ ਕਿ ਸੱਚਾ ਗੁਰੂ ਅੱਜ ਸਾਡੇ ਕੋਲ ਦਸਵੇਂ ਪਾਤਸ਼ਾਹ, ਦਸਵਾਂ ਪਾਤਸ਼ਾਹ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਨ, ਤੇ ਸਾਨੂੰ ਜ਼ਰੂਰਤ ਹੈ ਕਿ ਜੋ ਸਾਡਾ ਸੱਚਾ ਗੁਰੂ ਲੱਭਿਆ ਪਿਆ ਹੈ, ਉਹਨੂੰ ਛੱਡ ਕੇ ਕਿਸੇ ਹੋਰ ਪਾਸੇ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ। ਸਾਨੂੰ ਹਮੇਸ਼ਾ ਆਪਣੇ ਸੱਚੇ ਗੁਰੂ ਦੇ ਨਾਲ ਰਹਿਣਾ ਚਾਹੀਦਾ ਹੈ। ਹੋਰ ਕਈ ਢੋਂਗੀ ਬਾਬੇ ਜਾਂ ਕਈ ਪਾਸੇ ਆਪਾਂ ਨੂੰ ਲੈ ਰਹੇ ਨੇ ਕੌਮ ਨੂੰ, ਤੇ ਸਾਨੂੰ ਜਾਗਰੂਕ ਹੋ ਕੇ ਆਪਣੇ ਗੁਰੂ ਘਰ ਵਾਪਸ ਆਉਣਾ ਚਾਹੀਦਾ ਹੈ। ਜੋ ਲੋਕ ਸ਼ਰਧਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੁੜੇ ਹੋਏ ਹਨ, ਮਹਾਰਾਜ ਹਮੇਸ਼ਾ ਚੜ੍ਹਦੀ ਕਲਾ ਰੱਖਦਾ ਹੈ। ਤੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਵੱਲੋਂ ਮੈਂ ਸਮੁੱਚੀਆਂ ਸੰਗਤਾਂ ਨੂੰ ਅਪੀਲ ਕਰਦਾ ਹਾਂ, ਆਓ ਵੱਧ ਤੋਂ ਵੱਧ ਗੁਰੂ ਦੀ ਹਾਜ਼ਰੀ ਲਾ ਕੇ ਆਪਾਂ ਗੁਰਦੁਆਰੇ ਆਇਆ ਕਰੀਏ, ਬੱਚਿਆਂ ਨੂੰ ਲੈ ਕੇ ਆਇਆ ਕਰੀਏ, ਤਾਂ ਜੋ ਆਪਾਂ ਸਿੱਖੀ ਦਾ ਮਾਣ ਪ੍ਰਾਪਤ ਮਾਣ ਪ੍ਰਾਪਤ ਕਰ ਸਕੀਏ। ਇਹਨਾਂ ਸ਼ਬਦਾਂ ਨਾਲ ਦੁਬਾਰਾ ਧੰਨਵਾਦ।
ਅੱਜ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿਖੇ ਸਾਚਾ ਗੁਰੂ ਲਾਧੋ ਰੇ ਦਿਵਸ ਮਨਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਪੂਰੇ ਸਿੱਖ ਜਗਤ ਨੂੰ ਅੱਜ ਦੇ ਦਿਨ ਤੇ ਵਧਾਈ ਦਿੰਦਾ ਹਾਂ ਕਿ ਜਦੋਂ ਸਾਡੇ ਸਿੱਖਾਂ ਤੇ ਭੀੜ ਬਣੀ ਸੀ, ਸਾਨੂੰ ਸੱਚੇ ਗੁਰੂ ਨਹੀਂ ਸੀ ਲੱਭ ਰਹੇ। ਜਦੋਂ ਬਾਈ ਮੰਜੀਆਂ ਲਾ ਕੇ ਬਾਬੇ ਬਕਾਲੇ ਬਾਈ ਮੰਜੀਆਂ ਲੱਗ ਗਈਆਂ ਹਨ ਤੇ ਉੱਥੋਂ ਦੀ ਸੱਚਾ ਗੁਰੂ ਲੱਭਣਾ ਬਹੁਤ ਔਖਾ ਸੀ। ਬਾਬਾ ਮੱਖਣ ਸ਼ਾਹ ਨੇ ਆਪਣੇ ਉਹਨਾਂ ਨੂੰ ਜੋ ਗੁਰੂ ਨੇ ਮੱਤ ਬਖਸ਼ੀ ਸੀ, ਉਹਦੇ ਮੁਤਾਬਕ ਉਹਨਾਂ ਨੇ ਸੱਚੇ ਗੁਰੂ ਨੂੰ, ਜਿਹੜਾ ਸ- ਸਾਡਾ ਗੁਰੂ ਸੀਗਾ ਪਰ ਉਹ ਅਲੋਪ ਉਦੋਂ ਨਹੀਂ ਸਨ ਸਾਹਮਣੇ, ਉਹਨਾਂ ਨੂੰ ਅ, ਆਪਣੀ ਵਿਧੀ ਰਾਹੀਂ, ਗੁਰੂ ਦੀ ਮਿਹਰ ਰਾਹੀਂ ਆਪ ਸੰਗਤਾਂ ਦੇ ਸਾਹਮਣੇ ਲਿਆ ਕੇ ਤੇ ਹੋਕਾ ਦਿੱਤਾ ਸੀ, ਸਾਚਾ ਗੁਰੂ ਲਾਧੋ ਰੇ। ਅੱਜ ਅਸੀਂ ਸਾਚਾ ਗੁਰੂ ਲਾਧੋ ਰੇ ਦਿਵਸ ਜਿਹੜਾ ਹੈ ਗੁਰਦੁਆਰਾ ਬਾਬਾ ਮੱਖਣ ਸ਼ਾਹ ਮਨਾ ਰਹੇ ਹਾਂ। ਮੈਂ ਪੂਰੇ ਸਿੱਖ ਜਗਤ ਨੂੰ ਫਿਰ ਲੱਖ ਲੱਖ ਵਧਾਈ ਦਿੰਦਾ ਹਾਂ ਜੀ।
ਪ੍ਰੋਗਰਾਮ ਦੇ ਦੌਰਾਨ ਜਿੱਥੇ ਭਾਈ ਗੁਰਪ੍ਰੀਤ ਸਿੰਘ ਬੱਲੜਵਾਲ ਵਾਲਿਆਂ ਦੀਆਂ ਕਵਿਤਾਵਾਂ ਦੀ ਸੀਡੀ ਰਿਲੀਜ਼ ਕੀਤੀ ਗਈ, ਉੱਥੇ ਹੀ ਵੱਖ-ਵੱਖ ਸ਼ਖਸੀਅਤਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ।
ਕੋਠੇ ਚੜ੍ਹ ਕੇ ਮੱਖਣ ਸ਼ਾਹ ਨੇ ਰੌਲਾ ਪਾ ਦਿੱਤਾ, ਪੱਲਾ ਫੇਰ ਕੇ ਸਾਰੇ ਜੱਗ ਵਿੱਚ ਢੋਲ ਵਜਾ ਦਿੱਤਾ। ਕੋਠੇ ਚੜ੍ਹ ਕੇ ਮੱਖਣ ਸ਼ਾਹ ਨੇ ਰੌਲਾ ਪਾ ਦਿੱਤਾ, ਪੱਲਾ ਫੇਰ ਕੇ ਸਾਰੇ ਜੱਗ ਵਿੱਚ ਢੋਲ ਵਜਾ ਦਿੱਤਾ। ਸਾਹਮਣੇ ਆ ਗਿਆ ਸੱਚ ਜੋ ਵਿੱਚ ਸੀ ਤਾਲੇ ਦੇ ਲੋਕੋ, ਨੌਵਾਂ ਨਾਨਕ ਮਿਲ ਗਿਆ ਵਿੱਚ ਬਕਾਲੇ ਦੇ ਲੋਕੋ, ਨੌਵਾਂ ਨਾਨਕ ਮਿਲ ਗਿਆ ਵਿੱਚ ਬਕਾਲੇ ਦੇ ਲੋਕੋ।
ਜੋ ਸਾਚਾ ਗੁਰੂ ਲਾਧੋ ਦਿਵਸ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਏ ਜਾ ਰਹੇ ਹਾਂ। ਆਪ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਸੰਗਤ ਪਹੁੰਚ ਕੇ ਇੱਥੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ, ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਉਸ ਦੇ ਸੰਬੰਧ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਗੁਰਪ੍ਰੀਤ ਸਿੰਘ ਜੀ ਬੱਲੜਵਾਲ, ਜਿਨ੍ਹਾਂ ਨੇ ਜੋ ਸੀਡੀ ਰਿਲੀਜ਼ ਕੀਤੀ ਹੈ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਹਾਂ ਅਸੀਂ ਰਤਨ ਟਾਹਲੀ ਪਿੰਡ ਤੋਂ, ਜੋ ਅਸੀਂ ਇੰਡੀਆ ਗਏ ਸੀ, ਉੱਥੇ ਵਿਚਾਰ ਕੀਤੀਆਂ। ਉਹਨਾਂ ਨੇ ਸਾਨੂੰ ਮੇਰੇ ਵੀਰ ਸੁਖਜਿੰਦਰ ਸਿੰਘ ਰਿੰਪੀ ਨੂੰ ਬੇਨਤੀ ਕੀਤੀ ਤਾਂ ਅਸੀਂ ਉਹਨਾਂ ਦੀ ਬੇਨਤੀ ਪ੍ਰਵਾਨ ਕੀਤੀ ਤੇ ਅਸੀਂ ਭਾਜੀ ਗੁਰਪ੍ਰੀਤ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਨਾਲ ਉਹਨਾਂ ਨੇ ਇੱਕ ਬੁੱਕ ਵੀ ਰਿਲੀਜ਼ ਕੀਤੀ ਸੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਜੋ ਗੁਰੂ ਮਹਾਰਾਜ ਚਰਨਾਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਆਪ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਮਹਾਰਾਜ ਕਹਿੰਦੇ, ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ, ਚਿਤ ਜਿਨ ਕਾ ਹਿਰ ਲਿਆ ਮਾਇਆ ਬੋਲਣ ਪਏ ਰਵਾਣੀ। ਬੜੇ ਬੜੇ ਉੱਚੀ ਉੱਚੀ ਮਹਾਰਾਜ ਕਹਿੰਦੇ ਪੋਚਵੇਂ ਬੋਲ ਬੋਲ ਸਕਦੇ ਹੈ, ਅੰਦਰੋਂ ਪਰ ਬਿਰਤੀ ਜਿਹੜੀ ਹੈ ਨਾ ਮਹਾਰਾਜ ਕਹਿੰਦੇ ਉਹ ਮਾਇਆ ਨਾਲ ਜੁੜੀ ਪਈ ਹੈ। ਤੇ ਉਹਦੇ ਵਿੱਚੋਂ ਹੀ ਗੁਰੂਦੇਵ ਕਹਿੰਦੇ ਤੁਹਾਨੂੰ ਇਸ ਸ਼ਬਦ ਜੋਤ ਨਾਲ ਜੋੜਨ ਵਾਲਾ ਜਿਹੜਾ ਨਾ, ਉਹ ਜਿਹੜਾ ਗੁਰੂ ਨਾਨਕ ਪਾਤਸ਼ਾਹ ਬਾਰੇ ਪਾਤਸ਼ਾਹ ਕਹਿੰਦੇ, ਬਾਣੀ ਕਹਿੰਦੇ ਹੈ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਉਹ ਜੋਤ ਰੂਪ ਨਾਲ ਜੋੜਨ ਵਾਲਾ ਇਹ ਗੁਰੂ ਦਾ ਸ਼ਬਦ ਬਾਬਾ ਮੱਖਣ ਸ਼ਾਹ ਨੇ ਇਸ ਸ਼ਬਦ ਨਾਲ ਆਪਣੇ ਆਪ ਨੂੰ ਜੋੜਿਆ।
ਪ੍ਰੋਗਰਾਮ ਦੇ ਦੌਰਾਨ ਦੂਰ ਦੁਰਾਡੇ ਤੋਂ ਗੁਰੂ ਘਰ ਵਿਖੇ ਪੁੱਜੀ ਸੰਗਤ ਦੇ ਲਈ ਪ੍ਰਬੰਧਕਾਂ ਵੱਲੋਂ ਲੰਗਰਾਂ ਦੇ ਖਾਸ ਪ੍ਰਬੰਧ ਕੀਤੇ ਗਏ। ਸਾਰੇ ਸੇਵਾਦਾਰਾਂ ਵੱਲੋਂ ਆਪਣੀਆਂ ਡਿਊਟੀਆਂ ਨੂੰ ਬਾਖੂਬੀ ਢੰਗ ਦੇ ਨਾਲ ਨਿਭਾਇਆ ਗਿਆ।
ਅੱਜ ਬਾਬਾ ਮੱਖਣ ਸ਼ਾਹ ਲੁਬਾਣਾ ਗੁਰੂ ਘਰ ਵਿਖੇ ਬਾਬਾ ਮੱਖਣ ਸ਼ਾਹ ਤੇਗ ਬਹਾਦਰ, ਜੋ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਨੂੰ ਪ੍ਰਗਟ ਕੀਤਾ ਸੀ, ਉਹਨਾਂ ਦੇ ਸੰਬੰਧ ਵਿੱਚ ਅੱਜ ਜੋ ਕਿ ਗੁਰੂ ਘਰ ਬਹੁਤ ਵੱਡਾ ਲੰਬਾ ਪ੍ਰੋਗਰਾਮ ਚੱਲ ਰਿਹਾ ਹੈ, ਜਿਸ ਵਿੱਚ ਰਾਗੀ ਢਾਡੀ ਕਥਾਵਾਚਕ ਵੀ ਬਹੁਤ ਸਮਝਦਾਰ ਆਏ, ਪਾਸਟਰ ਵੀ ਆਏ ਅਤੇ ਇਸ ਇਸ ਦੇ ਸੰਬੰਧ ਵਿੱਚ ਬਾਹਰ ਲੰਗਰ ਵੀ ਖਾਣ ਪੀਣ ਲੱਗੇ ਨੇ ਅਤੇ ਸਾਰਿਆਂ ਅੱਗੇ ਬੇਨਤੀ ਕਰਦੇ ਹਾਂ ਕਿ ਪਰਿਵਾਰ ਸਮੇਤ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਆਪ ਸਮੂਹ ਜਗਤ ਨੂੰ, ਸਮੂਹ ਸੰਗਤ ਨੂੰ ਬ- ਗੁਰੂ ਲਾਧੋਰੇ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਹੈ। ਗੁਰਦੁਆਰਾ ਸੰਤ ਬਾਬਾ ਮਾਝਾ ਸਿੰਘ ਕਰਮਜੋਤ ਸਿੱਖ ਸੈਂਟਰ New York ਵੱਲੋਂ ਤੇ ਛੇਵੇਂ ਗੱਦੀ ਨਸ਼ੀਨ ਜੋ ਕਿ ਬਾਬਾ ਤਰਲੋਕ ਸਿੰਘ ਜੀ, ਉਹਨਾਂ ਵੱਲੋਂ ਸਮੂਹ ਜਗਤ ਨੂੰ ਗੁਰੂ ਲਾਧੋਰੇ ਦਿਵਸ ਦੀ ਲੱਖ ਲੱਖ ਵਧਾਈ।
ਲੰਗਰ ਸਭ ਕੁਝ ਬਹੁਤ ਹੀ ਸ਼ੁ- ਕਿਰਪਾ ਨਾਲ, ਗੁਰੂ ਮਹਾਰਾਜ ਦੀ ਕਿਰਪਾ ਨਾਲ ਤਿਆਰ ਚੱਲ ਰਹੇ ਨੇ। ਛੋਲੇ ਭਟੂਰੇ, ਜੂਸ, ਫਰੈਸ਼ ਜੂਸ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਤ ਸਮੁੰਦਰ ਪਾਰ ਬਾਹਰਲੇ ਗੁਰੂ ਘਰਾਂ ਦੀਆਂ ਕਮੇਟੀਆਂ ਸਮੇਤ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੀ ਕਮੇਟੀ ਵਧਾਈ ਦੇ ਪਾਤਰ ਹੈ, ਜਿਨ੍ਹਾਂ ਵੱਲੋਂ ਸਾਡੇ ਸਿੱਖ ਇਤਿਹਾਸਿਕ ਦਿਹਾੜਿਆਂ ਨੂੰ ਉੱਚੇ ਪੱਧਰ ਤੇ ਮਨਾਇਆ ਜਾਂਦਾ ਹੈ। ਇਸ ਦੇ ਨਾਲ ਜਿੱਥੇ ਸਾਰੀ ਸੰਗਤ ਪਰਿਵਾਰਾਂ ਸਮੇਤ ਗੁਰੂ ਘਰ ਵਿਖੇ ਨਤਮਸਤਕ ਹੁੰਦੀ ਹੈ, ਉੱਥੇ ਹੀ ਸਾਡੇ ਬੱਚੇ ਅਤੇ ਨੌਜਵਾਨ ਸਿੱਖ ਇਤਿਹਾਸ ਤੋਂ ਜਾਣੂ ਹੁੰਦੇ ਨੇ ਤੇ ਗੁਰਬਾਣੀ ਦੇ ਲੜ ਲੱਗਦੇ ਨੇ। ਪ੍ਰੋਗਰਾਮ Global ਇਵੈਂਟ ਦੇ ਦੌਰਾਨ ਅਸੀਂ ਤੁਹਾਨੂੰ ਦਿਖਾਇਆ ਕਿ New York ਦੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਵਿਖੇ ਗੁਰੂ ਲਾਧੋ ਰੇ ਦਿਵਸ ਮਨਾਇਆ ਗਿਆ। ਬਹੁਤ ਸਾਰੀ ਸੰਗਤ ਨੇ ਇਹਨਾਂ ਸਮਾਗਮਾਂ ਦਾ ਆਨੰਦ ਮਾਣਿਆ। ਉਹਨਾਂ ਨੇ ਡਾਕਟਰ ਗਗਨਦੀਪ ਸਿੰਘ ਦੇ ਜ਼ਰੀਏ ਸਿੱਖ ਇਤਿਹਾਸ ਦੇ ਉਹ ਤੱਥ ਜਾਣੇ ਜਿਨ੍ਹਾਂ ਤੋਂ ਉਹ ਅਣਜਾਣ ਸਨ, ਤੇ ਨਾਲ ਨਾਲ ਉਹਨਾਂ ਨੇ ਬਹੁਤ ਕੁਝ ਇਸ ਇਵੈਂਟ ਦੇ ਜ਼ਰੀਏ ਉਹਨਾਂ ਨੂੰ ਸਿੱਖਣ ਨੂੰ ਮਿਲਿਆ। ਗੁਰੂ ਘਰ ਦੀ ਕਮੇਟੀ ਵੱਲੋਂ ਸੰਗਤ ਦੇ ਲਈ ਲੰਗਰਾਂ ਦੇ ਖਾਸ ਪ੍ਰਬੰਧ ਵੀ ਕੀਤੇ ਗਏ। ਗੁਰੂ ਘਰਾਂ ਦੀਆਂ ਜਿਹੜੀਆਂ ਕਮੇਟੀਆਂ ਨੇ, ਉਹ ਬੇਹੱਦ ਵਧਾਈ ਦੀਆਂ ਪਾਤਰ ਨੇ, ਜਿਨ੍ਹਾਂ ਵੱਲੋਂ ਅਜਿਹੇ ਵਿਸ਼ੇਸ਼ ਪ੍ਰੋਗਰਾਮ ਕਰਵਾਏ ਜਾਂਦੇ ਨੇ, ਜਿਨ੍ਹਾਂ ਦੇ ਜ਼ਰੀਏ ਸਾਡੀ ਨੌਜਵਾਨ ਪੀੜ੍ਹੀ ਤੇ ਬੱਚੇ ਸਿੱਖ ਇਤਿਹਾਸ ਤੋਂ ਜਾਣੂ ਹੁੰਦੇ ਨੇ ਤੇ ਗੁਰਬਾਣੀ ਦੇ ਲੜ ਲੱਗਦੇ ਨੇ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਐਨਾ ਹੀ ਜੀ। ਅ, ਜੇਕਰ ਤੁਸੀਂ ਵੀ ਕਿਸੇ ਇਵੈਂਟ ਨੂੰ, ਕਿਸੇ ਮੇਲੇ ਨੂੰ ਜਾਂ ਕਿਸੇ ਸਮਾਗਮ ਦੀ ਕਵਰੇਜ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਕਰੀਨ ਤੇ ਲਿਖੇ ਇਹਨਾਂ ਨੰਬਰਾਂ ਤੇ ਤੇ ਈਮੇਲ ਆਈਡੀ ਤੇ ਸੰਪਰਕ ਕਰ ਸਕਦੇ ਹੋ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਐਨਾ ਹੀ ਜੀ। ਮਿਲਾਂਗੇ ਆਪਾਂ ਅਗਲੇ ਹਫਤੇ ਫਿਰ ਤੋਂ ਸਾਡੇ ਖਾਸ ਪ੍ਰੋਗਰਾਮ Global ਇਵੈਂਟ ਦੇ ਵਿੱਚ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।